ਦੋਸਤੋ, ਆਪਾਂ ਖੜੇ ਆ ਮਨੀ ਮਾਜਰੇ, ਮਨੀ ਮਾਜਰੇ ਦੀ ਕਾਰ ਮਾਰਕੀਟਿੰਗ ਦੇ ਵਿੱਚ। ਕਾਰ ਕਾਰਾਂ ਦੇ ਮਿਸਤਰੀ ਬਹੁਤ ਆ ਇੱਥੇ, ਗੱਡੀਆਂ ਦਾ ਕੰਮ, ਬਾਕੀ ਸੇਲ ਸੂਲ ਹੋਣ ਵਾਲੀਆਂ ਗੱਡੀਆਂ। ਇਹ ਮਨੀ ਮਾਜਰਾ, ਸਾਰੇ ਹੀ ਮਿਸਤਰੀ ਆ ਇੱਥੇ, ਡੈਂਟਿੰਗ ਪੇਂਟਿੰਗ ਵਾਲੇ।
ਹਾਂਜੀ।
ਬਹੁਤ ਵਧੀਆ ਮ- ਵੱਡਾ ਕੰਮ ਹੈ। ਆਪਣੇ ਤਾਂ ਹੈ ਹੀ ਨਹੀਂ ਹਜੇ ਮਿਸਤਰੀ ਕੋਈ। ਇਹਦਾ ਟੁੱਟੀ ਪੁੱਟੀ ਗੱਡੀ ਜਮਾਂ ਨਵੀਂ ਬਣਾ ਦਿੰਦੇ ਆ। ਇੱਧਰ ਦੇਖਦੇ ਆ ਆਪਾਂ ਚੱਲ ਕੇ ਮਾਰਕੀਟ ਦੇ ਵਿੱਚ ਗੱਡੀਆਂ ਵੇਚਣ ਬੁਕਣ ਵਾਲੀਆਂ ਜਿਹੜੀਆਂ ਆਉਂਦੀਆਂ ਨੇ, ਇਹ ਜਮਾਂ ਇਹ ਬਣਾ ਦਿੰਦੇ ਆ ਜਮਾਂ ਨਵੀਂ। ਦੇਖੋ, ਬਹੁਤ ਭੈੜੇ ਮਿਸਤਰੀ ਆ। ਆਹਾ। ਕਿੰਨਾ ਟਾਈਮ ਲੱਗੂ ਆਪਣਾ? ਅੱਧਾ ਘੰਟਾ ਲੱਗੂ? ਫਿਰ ਜਾਵਾਂਗੇ ਯਾਰ, ਬਠਿੰਡੇ ਜਾਣਾ।
ਉਹ ਕਰੇ ਕਮਾਨੀ ਖੋਲਣੀ ਨਾ, ਫਿਰ ਉੱਪਰ ਹੀ ਕੁਛ ਪਾ।
ਅੱਛਾ ਅੱਛਾ, ਠੀਕ ਹੈ। ਮੈਂ ਕਿਹਾ ਆਪਣਾ ਵੀ ਅੱਧਾ ਘੰਟਾ ਲੱਗੂ ਕਹਿੰਦੇ। ਦੇਖੋ, ਬਹੁਤ ਘੈਂਟ ਮਿਸਤਰੀ ਆ। ਇੱਧਰ ਦੀ ਦਿਖਾਉਣੇ ਆ ਤੁਹਾਨੂੰ। ਦੇਖੋ, ਸਾਰੇ ਸਾਧਨ ਨੇ। ਆਪਣੇ ਮਿਸਤਰੀਆਂ ਕੋਲ ਤਾਂ ਇਹੋ ਜਿਹੇ ਸਾਧਨ ਹੀ ਨਹੀਂ ਹੁੰਦੇ। ਇਹਦਾ ਵੱਡਾ ਭਾਈ ਕੰਮ। ਇਹ ਨਹੀਂ ਪਤਾ ਲੱਗਣ ਦਿੰਦੇ ਪੁਰਾਣੀ ਗੱਡੀ ਦਾ ਨਵੀਂ ਦਾ। ਬਾਹਲਾ ਟੈਲੈਂਟ ਹੈ। ਮਿਸਤਰੀ ਵਾਲੇ ਫਿਰਦੇ ਨੇ ਅੰਦਰ, ਇੱਕ ਦੁਕਾਨ ਤੇ ਪੰਦਰਾਂ ਪੰਦਰਾਂ ਮਿਸਤਰੀ ਨੇ। ਡੈਂਟਿੰਗਾਂ ਫੈਂਟਿੰਗਾਂ ਵਾਲੇ ਦੇਖੋ, ਠਾਹ ਠਾਹ ਹੀ ਹੁੰਦੀ ਹੈ। ਵੱਡੀਆਂ ਵੱਡੀਆਂ ਗੱਡੀਆਂ ਮਹਿੰਗੀਆਂ ਦੇਖੋ, ਐਂ ਬਣਾ ਦਿੰਦੇ ਆ ਕੁੱਟ ਕੁੱਟ ਕੇ ਜਮਾਂ ਨਵੀਂ। ਇਹ ਤਾਂ ਫਿਰ ਤਕੜੇ ਲੋਕ ਨੇ, ਤਕੜੀਆਂ ਗੱਡੀਆਂ ਵੱਡੀਆਂ ਸਾਰੀ। ਆ ਦੇਖੋ ਕਿਵੇਂ ਕਰਦੇ ਆ ਅੰਦਰੋਂ ਪੱਟ ਕੱਢ ਕੇ। ਐਂ ਕਰ ਲੈਂਦੇ ਆ ਟੇਢੀਆਂ। ਕੁੱਲ ਸਮਾਨ ਮਿਲ ਜਾਂਦਾ ਉੱਥੇ, ਜਿਹੜੀ ਮਰਜ਼ੀ ਕੰਮ ਕਰਾਉਣਾ ਗੱਡੀ ਦਾ ਕਰਾਉਣਾ ਹੀ ਇੱਥੋਂ ਚਾਹੀਦਾ ਯਾਰ, ਵੱਡੇ ਸ਼ਹਿਰਾਂ 'ਚ। ਨਾਲੇ ਸਸਤਾ, ਨਾਲੇ ਮਿਸਤਰੀ ਅੱਗਰੀ ਦੇ ਇੱਥੇ। ਆਪਣੇ ਤਾਂ ਇੱਕ ਇੱਕ ਮਿਸਤਰੀ ਹੁੰਦਾ, ਉਹੀ ਲੋਟ ਆਉਂਦਾ। ਇੱਥੇ ਵੱਡਾ ਕੰਮ ਭਾਈ। ਆਹ ਮਰੂਤੀ ਵੀ ਕਹਿੰਦੇ ਸ਼ੌਂਕ ਨਾਲ ਰੱਖੀ ਹੋਈ ਹੈ। ਕਿਹੜਾ ਮਾਡਲ ਬਾਈ ਇਹ? ਵਧੀਆ ਸ਼ੌਂਕ ਨਾਲ ਰੱਖੇ ਯਾਰ ਹਨਾ।
ਪਤਾ ਨਹੀਂ ਕਿਹੜਾ ਮਾਡਲ ਆ ਯਾਰ, ਚਾਰ ਮਾਡਲ ਆ, ਪਤਾ ਨਹੀਂ ਪੰਜ, ਚਾਰ। ਦੇਖੋ, ਚੱਲਦੇ ਆ ਗੱਡੀ ਕੋਲੇ, ਆਪਾਂ ਵੀ ਗੱਡੀ ਕੋਲੇ ਚੱਲੀਏ। ਇਹ ਆ ਭਾਈ ਮਨੀ ਮਾਜਰੇ ਦਾ ਮਕੈਨਿਕ, ਮੋਟਰ ਮਕੈਨਿਕ। ਲੈ ਇਹ ਪੱਟ ਦਿੰਦੇ ਸਾਰੀ, ਜਮਾ ਬਣਾ ਦੇਣਗੇ ਵਧੀਆ ਇਹਨੂੰ। ਮਿਸਤਰੀ ਦਾ ਦੇਖੋ ਕਿੰਨੇ ਆ, ਇੱਕ ਇੱਕ ਗੱਡੀ ਨੂੰ ਪੰਜ ਪੰਜ ਸ਼ੀਸ਼ੇ ਚੁੰਬੜੇ ਪਏ ਆ। ਉਹ ਇੱਥੇ ਟਾਈਮ ਲੋਕਾਂ ਕੋਲ ਘੱਟ ਹੁੰਦਾ, ਉਹਦੀ ਬਣਾ ਦਿੰਦੇ ਆ ਮਿੰਟ 'ਚ ਵਧੀਆ ਨਵੀਂ। ਗੱਡੀ ਲੈ ਕੇ ਖੜਾਈ ਨਹੀਂ ਤੇ ਚਾਰ ਚਾਰ ਪੰਜ ਪੰਜ ਸ਼ੀਸ਼ੇ ਉਹਦੀ ਚੁੰਬੜ ਜਾਂਦੇ ਆ ਮਿੰਟ 'ਚ। ਮਕੈਨਿਕ ਤੇ ਮਕੈਨਿਕ ਚੜਿਆ ਫਿਰਦਾ। ਮੈਂ ਕਿਹਾ ਸਾਰੇ ਮਕੈਨਿਕ ਨੇ ਆ ਖੜਿਆ ਜਿਹੜੇ ਤਿੰਨੇ ਚਾਰੇ। ਆਹ ਦੇਖੋ ਕਿੰਨੇ ਚੁੰਬੜੇ ਪਏ ਨੇ ਕੱਲੀ ਗੱਡੀ ਨੂੰ, ਪੰਜ ਪੰਜ ਸੱਤ ਸੱਤ ਮਿਸਤਰੀ ਚੁੰਬੜ ਜਾਂਦੇ ਆ। ਨਿਕਲਣ ਨੂੰ ਥਾਂ ਹੀ ਨਹੀਂ। ਦੇ ਦੋ ਤਿੰਨ ਬਾਹਰ ਖੜੇ, ਦੋ ਤਿੰਨ ਵਿੱਚ ਬੈਠੇ ਆ। ਗੱਡੀਆਂ ਘੱਟ ਨੇ, ਮਿਸਤਰੀ ਵੱਧ ਨੇ। ਆਹ ਆਪੋ ਆਪਣੇ ਬਣਾਏ ਅੱਡੇ, ਬਸ ਇਸ ਤਰ੍ਹਾਂ ਹੀ ਆਹ ਅੱਡੇ ਆ ਇਹਨਾਂ ਦੇ, ਕੋਈ ਲੋੜ ਨਹੀਂ ਦੁਕਾਨਾਂ ਦੀ। ਉਹ ਟੂਲਾਂ ਨੂੰ ਜਿੰਦਾ ਲਾਇਆ, ਸਮਾਨ ਅੰਦਰ ਧਰਿਆ, ਚਲੋ ਵਿਹਲੇ। ਹੈਗਾ ਭਾਈ ਟੈਲੈਂਟ।
इस ये लेके गए थे, गाड़ी चला के गया।
ਦੇਖੋ ਆਪਾਂ ਵੀ ਦੇਖਦੇ ਹਾਂ, ਥੋੜਾ ਕੰਮ ਹੀ ਦੱਸਦਾ ਆਪਣੀ ਗੱਡੀ ਦਾ ਵੀ। ਆਪਾਂ ਕਰਾਉਣੇ ਆ ਬਲੈਰੋ ਦਾ ਕੰਮ। ਗੰਦ ਵੀ ਬਥੇਰਾ ਇੱਥੇ, ਬਹੁਤ ਵੱਡੀ ਮਾਰਕੀਟ ਹੈ। ਸਭ ਮਿਸਤਰੀ ਮਿਸਤਰੀ ਆ ਮੇਰੇ, ਉਹ ਦੂਰ ਤੱਕ ਸਾਰੇ ਵਰਕ ਆਪਾਂ। ਸਹੀ ਹੈ। ਚਲੋ ਠੀਕ ਹੈ ਬਾਈ, ਥੋੜਾ ਜਿਹਾ ਕੰਮ, ਆਪਾਂ ਵੀ ਚੱਲਦੇ ਹਾਂ। ਓਕੇ, ਸਤਿ ਸ਼੍ਰੀ ਅਕਾਲ।